ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਮਜ਼ ਹਸਪਤਾਲ ਦੇ ਵਿੱਚ ਜੋ ਹਰ ਸ਼ੁੱਕਰਵਾਰ ਪਿੰਡ ਮਹਿਮਾ ਸਵਾਈ, ਪਿੰਡ ਮਹਿਮਾ ਸਰਜਾ ਦੀ ਸਮੂਹ ਸਾਧ ਸੰਗਤ ਵੱਲੋਂ ਜੋ ਲੰਗਰ ਪ੍ਰਸ਼ਾਦਾ, ਦੁੱਧ, ਲੱਸੀ, ਸਬਜ਼ੀ ਸੇਵਾ ਅਤੇ ਨਾਲ ਖਿਚੜੀ ਦੀ ਸੇਵਾ ਵੀ ਜੋ ਮਰੀਜ਼ਾਂ ਵਾਸਤੇ, ਸੰਗਤ ਵਾਸਤੇ ਏਮਜ਼ ਹਸਪਤਾਲ ਦੇ ਵਿੱਚ ਪਹੁੰਚਦੀ ਹੈ। ਮਾਈਆਂ ਬੀਬੀਆਂ ਨੇ ਲੰਗਰ ਪਕਾਉਣ ਦੀ ਸੇਵਾ ਕੀਤੀ ਹੈ। ਕੱਲ੍ਹ ਜੋ ਬੱਚਿਆਂ ਨੇ ਸਬਜ਼ੀ ਕੱਟਣ ਦੀ ਸੇਵਾ ਕੀਤੀ ਹੈ, ਜੋ ਵੀਰ ਪਿੰਡ ਮਹਿਮਾ ਸਵਾਈ ਤੋਂ ਸਾਰੀ ਸੰਗਤ ਜੋ ਲੰਗਰ ਪ੍ਰਸ਼ਾਦਾ ਲੈ ਕੇ ਜਾਂਦੀ ਹੈ, ਸਾਰੀਆਂ ਸੰਗਤਾਂ ਨੇ ਰਲ ਮਿਲ ਕੇ ਸੇਵਾ ਕੀਤੀ ਹੈ। ਸੋ ਸੰਗਤਾਂ ਹੁਣ ਪ੍ਰਸ਼ਾਦਾ ਲੈ ਕੇ ਜਾ ਰਹੀਆਂ ਹਨ। ਸੋ ਸਾਰੇ ਨਗਰ ਦੀਆਂ ਸੰਗਤਾਂ ਦਾ, ਜਿਨ੍ਹਾਂ ਦਾ ਸਹਿਯੋਗ ਹੈ ਭਾਈ, ਆਪਣੇ ਕਿਰਤ ਕਮਾਈਆਂ ਦੇ ਵਿੱਚੋਂ ਜੋ ਸੇਵਾ ਕਰਦੇ ਹਨ, ਮਾਇਆ ਦੀ ਸੇਵਾ ਕਰਦੇ ਹੈ, ਲੰਗਰ ਪ੍ਰਸ਼ਾਦੇ ਦੀ ਸੇਵਾ ਕਰਦੇ ਹੈ, ਦੁੱਧ ਲੱਸੀ ਦੀ ਸੇਵਾ ਕਰਦੇ ਹੈ, ਸਬਜ਼ੀ ਦੀ ਸੇਵਾ ਕਰਦੇ ਹੈ। ਪਰਿਵਾਰਾਂ ਵੱਲੋਂ ਸਬਜ਼ੀ ਦੀ ਸੇਵਾ ਵੀ ਹੋਈ ਹੈ, ਹੋਰ ਵੀ ਜੋ ਸਮਾਨ ਸੰਗਤਾਂ ਭੇਜਦੀਆਂ ਹੈ, ਸਾਰੀਆਂ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ ਹੈ। ਇਸੇ ਤਰ੍ਹਾਂ ਸਤਿਗੁਰ ਸੱਚੇ ਪਾਤਸ਼ਾਹ ਨਗਰਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ, ਜੋ ਕਿਰਤ ਕਮਾਈਆਂ ਵਿੱਚੋਂ ਸੇਵਾ ਕਰਦੇ ਰਹਿਣ ਦਾ ਬਲ ਬਖਸ਼ਿਸ਼ ਕਰਨ। ਅਕਾਲ ਪੁਰਖ ਵਾਹਿਗੁਰੂ ਸਾਰੇ ਨਗਰਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਹਾਂ, ਜੋ ਪਿਛਲੇ ਦੋ ਸ਼ੁੱਕਰਵਾਰ ਤੋਂ ਬਲਾਹੜ ਮਹਿਮੇ ਤੋਂ ਵੀ ਸੇਵਾ ਆਉਂਦੀ ਹੈ। ਸੋ ਸਾਰੀਆਂ ਸੰਗਤਾਂ ਦਾ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਭਾਈ ਆਪਣੇ ਤਿਲ ਫੁੱਲ ਭੇਟਾਵਾਂ ਦੇ ਵਿੱਚੋਂ ਸੇਵਾ ਕਰ ਰਹੇ ਹਨ। ਸੋ ਸਾਰੀਆਂ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ ਹੈ। ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਦਾਸ ਗ੍ਰੰਥੀ ਸਿੰਘ, ਸਮੂਹ ਸੰਗਤਾਂ ਨਗਰ ਦੀਆਂ ਮਾਈਆਂ ਬੀਬੀਆਂ ਨੇ ਲੰਗਰ ਪਕਾਉਣ ਦੀ ਹੁਣ ਸੇਵਾ ਕੀਤੀ ਹੈ, ਇਹਨਾਂ ਦਾ ਵੀ ਧੰਨਵਾਦ ਹੈ ਭਾਈ, ਜਿਨ੍ਹਾਂ ਨੇ ਆਪਣੇ ਸਮੇਂ ਦੇ ਵਿੱਚੋਂ ਸਮਾਂ ਕੱਢਦੇ ਹੋਏ ਲੰਗਰ ਪਕਾਉਣ ਦੀ ਸੇਵਾ ਕੀਤੀ ਹੈ। ਗੁਰੂ ਘਰ ਦੇ ਵਿੱਚ ਸੇਵਾ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਹੈ। ਸੋ ਸਾਰੀਆਂ ਸੰਗਤਾਂ ਦਾ ਇੱਕ ਵਾਰ ਫੇਰ ਤਹਿ ਦਿਲ ਤੋਂ ਧੰਨਵਾਦ ਹੈ ਭਾਈ, ਜਿਹੜੀਆਂ ਸੰਗਤਾਂ ਇਸ ਵੀਡੀਓ ਨੂੰ ਵੇਖ ਰਹੀਆਂ ਹੈ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਜੋ ਕਿਸੇ ਨੇ ਸਬਜ਼ੀ ਦੀ ਸੇਵਾ ਕਰਨੀ ਹੁੰਦੀ ਹੈ ਜਾਂ ਰਿਫਾਈਂਡ ਦੀ ਸੇਵਾ ਕਰਨੀ ਹੁੰਦੀ ਹੈ ਜਾਂ ਕਿਸੇ ਤਰ੍ਹਾਂ ਦੀ ਸੇਵਾ ਕਰਨੀ ਹੈ, ਤਾਂ ਗੁਰੂ ਘਰ ਦੇ ਪ੍ਰਬੰਧਕਾਂ ਦੇ ਨਾਲ ਸੰਪਰਕ ਕਰਨ ਦੀ ਕਿਰਪਾਲਤਾ ਕਰਨੀ, ਕਿਉਂਕਿ ਹਰ ਵਾਰ ਸਬਜ਼ੀ ਜਿਹੜੀ ਬਦਲ ਕੇ ਬਣਦੀ ਹੈ ਜਾਂ ਉਹ ਦੱਸੀ ਜਾਂਦੀ ਹੈਗੀ, ਕੁਝ ਦਿਨ ਪਹਿਲਾਂ ਦੱਸ ਦਿੱਤਾ ਜਾਂਦਾ ਗਾ। ਹਰ ਸ਼ੁੱਕਰਵਾਰ ਜੋ ਸੇਵਾ ਜਾਂਦੀ ਹੈ। ਸੋ ਸਾਰੀਆਂ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ ਹੈ। ਇਸੇ ਤਰ੍ਹਾਂ ਨਗਰ ਦੇ ਵਿੱਚ ਮੇਲ ਜੋਲ ਇਤਫਾਕ ਬਖਸ਼ ਕੇ ਰੱਖਣ ਸਤਿਗੁਰੂ, ਸੇਵਾ ਕਰਦੇ ਰਹਿਣ ਦਾ ਬਲ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।